ਲੈ, ਜਵਾਕਾਂ ਦੇ ਟਿਫਨ ਤਾਂ ਤਿਆਰ ਹੋ ਗਏ।
ਮੰਮੀ? ਮੰਮੀ, ਆਂਟੀ, ਮੇਰੀ ਮੰਮੀ ਕਿੱਥੇ ਆ?
ਹਾਂ ਪੁੱਤ। ਲੈ ਪੁੱਤ।
ਕੀ ਹੋ ਗਿਆ?
ਤੇਰੀ ਮੰਮੀ ਤਾਂ ਡਿਊਟੀ ਚੱਲ ਗਈ।
ਹਾਏ, ਦੇਖੀ ਲੈ ਮਾਸੀ, ਮੰਮੀ ਨਾ ਦੱਸ ਕੇ ਵੀ ਨਹੀਂ ਗਈ ਮੈਨੂੰ, ਵੇਖ ਲਾ।
ਲੈ, ਦੱਸਣ ਵਾਲੀ ਕਿਹੜੀ ਗੱਲ ਆ? ਤੂੰ ਸੁੱਤਾ ਪਿਆ ਸੀ, ਨਾਲੇ ਇੰਨੀ ਜਲਦੀ ਕਾਹਤੋਂ ਉਠਾਉਣਾ ਸੀ ਤੈਨੂੰ?
ਉਹੀ ਤਾਂ ਗੱਲ ਹੈ, ਬਸ ਅੱਜ ਨਾ ਮੈਂ ਵੀ ਲੇਟ ਹੋ ਗਈ ਉੱਠਣ 'ਚ, ਤੇ ਮੰਮੀ ਨੂੰ ਨਾ ਓਲਡ ਵੈਸਟ ਕਹਿਣਾ ਸੀ, ਨਾ ਹੀ ਮੰਮੀ ਮੈਨੂੰ ਉਠਾ ਕੇ ਗਈ।
ਮੈਂ ਹੀ ਕਹਿਤਾ ਸੀਗਾ ਤੇਰੀ ਮੰਮੀ ਨੂੰ ਵੀ ਕੋਈ ਗੱਲ ਨਹੀਂ, ਸਕੂਲ ਦੇ ਟਾਈਮ ਨੂੰ ਮੈਂ ਆਪੇ ਉਠਾ ਦੂੰਗੀ, ਤੂੰ ਚਲੀ ਜਾ। ਨਾਲੇ ਅੱਜ ਤੇਰੀ ਮੰਮੀ ਦਾ ਪਹਿਲਾ ਦਿਨ ਸੀਗਾ ਕੰਮ ਤੇ, ਮੈਂ ਕਿਹਾ ਸੁਨੇਹਾ ਚੱਲ ਜਾ, ਲੇਟ ਜ਼ਰੂਰੀ ਹੋਣਾ।
ਓਹੋ, ਪਹਿਲਾ ਦਿਨ ਸੀ ਤਾਂ ਹੀ ਤਾਂ ਓਲਡ ਵੈਸਟ ਕਹਿਣਾ ਸੀਗਾ ਵੀ ਦਿਨ ਵਧੀਆ ਰਵੇ ਉਹਦਾ ਸਾਰਾ ਦਿਨ।
ਕੋਈ ਨਾ ਪੁੱਤ, ਤੂੰ ਨਾਲ ਆ ਤੇਰੀ ਮੰਮੀ ਦੇ, ਸਾਰੇ ਦਿਨ ਵਧੀਆ ਹੀ ਨੇਗੇ। ਆ ਲੈ ਟਿਫਨ, ਉਹਨਾਂ ਨੇ ਤਾਂ ਆਪਦੇ ਬੈਗ 'ਚ ਪਾ ਲਏ ਨੇਗੇ, ਤੂੰ ਟਿਫਨ ਪਾ ਲੈ, ਬੋਤਲਾਂ ਮੈਂ ਪਾਣੀ ਦੀਆਂ ਭਰਦੀ ਆਂ, ਤੇ ਦੁਆ ਜਲਦੀ ਜਲਦੀ ਨਹਾ ਲੈ, ਠੀਕ ਹੈ ਨਾ?
ਹਾਂ, ਮੈਂ ਤਾਂ ਨਹਾ ਲੈਣੀ ਆ। ਮੇਰੀ ਮੰਮੀ ਸੋਹਣੀ ਲੱਗਦੀ ਸੀ?
ਮੈਂ ਕਿਉਂ ਦੱਸਾਂ ਵੀ?
ਦੱਸ ਦੋ, ਦੇਖੀ ਮੈਂ ਵੇਖੀ ਨਹੀਂ ਅੱਜ ਮੇਰੀ ਮੰਮੀ।
ਬਹੁਤ ਸੋਹਣੀ ਲੱਗਦੀ ਸੀਗੀ। ਕਾਲਾ ਸੂਟ ਪਾ ਕੇ ਗਈ ਹੈ ਅੱਜ ਤੇਰੀ ਮਾਂ।
ਅੱਛਾ।
ਹਾਂ।
ਮੇਰੀ ਮੰਮੀ ਹੈ ਹੀ ਬਾਹਲੀ ਸੋਹਣੀ ਨਾ, ਤਾਂ ਕਰਕੇ।
ਲੈ, ਤੂੰ ਕਿਹੜਾ ਘੱਟ ਸੋਹਣੀ ਹੈਗੀ?
ਫਿਰ ਧੀ ਕਿਹਦੀ ਆ?
ਇਹ ਤਾਂ ਗੱਲ ਹੈਗੀ ਆ। ਵੈਸੇ ਤੈਨੂੰ ਕੋਈ ਗੱਲਾਂ 'ਚ ਜਿੱਤ ਨਹੀਂ ਸਕਦਾ ਹੈਗਾ। ਚਾਹ ਪੀਣੀ ਆ, ਦੱਸ ਮੈਨੂੰ।
ਨਹੀਂ, ਚਾਹ ਨਹੀਂ ਪੀਣੀ ਮੈਂ।
ਚਾਹ ਨਹੀਂ ਪੀਣੀ?
ਨਹੀਂ।
ਚੱਲ ਪੁੱਤ ਬਣ ਕੇ ਫਿਰ ਜਲਦੀ ਜਲਦੀ ਤਿਆਰ ਹੋ ਜਾ, ਠੀਕ ਆ? ਜੇ ਅੱਜ ਤੂੰ ਲੇਟ ਹੋ ਗਈ ਨਾ, ਜੇ ਨਾ ਵੈਨ ਤੇ ਚੜ੍ਹੀ, ਤੇਰੀ ਮਾਂ ਨੇ ਕਹਿਣਾ ਦੇਖ ਲੈ ਮੇਰੇ ਅੱਜ ਹੀ ਮੈਂ ਜਵਾਕਾਂ ਦੀ ਜ਼ਿੰਮੇਵਾਰੀ ਤੇਰੇ ਤੇ ਸਿੱਟੀ ਸੀਗੀ, ਅੱਜ ਹੀ ਤੂੰ ਪੂਰ ਨਹੀਂ ਚੜਾਈ ਹੈਗੀ।
ਕੋਈ ਨਾ, ਪਹਿਲਾਂ ਮੈਂ ਟਿਫਨ ਬੈਗ 'ਚ ਪਾ ਲਾਂ, ਫਿਰ ਮੈਂ ਨਹਾਉਣ ਜਾਂਦੀ ਆ।
ਚੱਲ ਠੀਕ ਹੈ ਪੁੱਤ।
ਠੀਕ ਹੈ ਜੀ।
ਕਿਹਨੂੰ ਫੋਨ ਲਾਉਣ ਲੱਗੀ ਸੀ ਪੁੱਤ?
ਮੰਮੀ, ਮੈਂ ਨਾ ਲਾਡੀ ਨੂੰ ਫੋਨ ਲਾਉਣ ਲੱਗੀ ਸੀ।
ਲਾਡੀ ਨੂੰ ਫੋਨ ਲਾਉਣ ਲੱਗੀ ਸੀ? ਨਾ ਲਾਡੀ ਨੇ ਤੈਨੂੰ ਫੋਨ ਕੀਤਾ ਇੱਕ ਵਾਰੀ ਵੀ? 2 ਦਿਨ ਹੋ ਗਏ ਤੈਨੂੰ ਆਈ ਨੂੰ, ਲਾਡੀ ਨੇ ਕੀਤਾ ਹੋਵੇ ਜਾਂ ਲਾਡੀ ਦੀ ਮਾਂ ਨੇ ਕੀਤਾ ਹੋਵੇ ਤੈਨੂੰ ਫੋਨ?
ਮੰਮੀ, ਪਰ ਮੈਨੂੰ ਐਂ ਲੱਗਦਾ ਵੀ ਸ਼ਾਇਦ ਮੈਂ ਗੁੱਸੇ 'ਚ ਜ਼ਿਆਦਾ ਬੋਲ ਗਈ, ਤਾਂ ਲਾਡੀ ਗੁੱਸੇ 'ਚ ਨਾ ਹੋਵੇ, ਤਾਂ ਨਹੀਂ ਉਹਨੇ ਫੋਨ ਕੀਤਾ ਵੀ ਮੈਂ ਕਰਕੇ ਵੇਖ ਲਾਂ।
ਪੁੱਤ, ਇੰਨਾ ਵੀ ਗੁੱਸਾ ਕਾਹਦਾ ਹੋ ਗਿਆ ਵੀ ਜਿਹੜਾ ਉਹਨੂੰ ਆਪਦੇ ਟੱਬਰ ਦੀ ਪਰਵਾਹ ਹੀ ਨਹੀਂ ਗੀ? ਕਮ ਸੇ ਕਮ ਮਾਂ ਤਾਂ ਕਹਿ ਹੀ ਸਕਦੀ ਸੀ ਵੀ ਪੁੱਤ ਕੋਈ ਨਾ, ਗੁੱਸੇ ਗਿਲੇ ਸੌ ਹੁੰਦੇ ਆ, ਵੀ ਤੂੰ ਨਾ ਜਾ। ਉਹਨੇ ਇੱਕ ਵਾਰੀ ਵੀ ਨਾ ਲਾਡੀ ਨੇ ਮੈਨੂੰ ਬੁਲਾਇਆ।
ਮੰਮੀ, ਫਿਰ ਕੀ ਹੁੰਦਾ, ਕੀ ਪਤਾ ਉਹਦਾ ਗੁੱਸਾ ਠੰਡਾ ਹੋ ਗਿਆ ਹੋਵੇ। ਮੈਂ ਫੋਨ ਲਾ ਕੇ ਦੇਖ ਲੈਂਦੀ ਹਾਂ, ਕੀ ਪਤਾ ਉਹ ਲੈਣ ਆ ਜੇ ਮੈਨੂੰ।
ਪੁੱਤ, ਇੰਨਾ ਵੀ ਨਹੀਂ ਝੁਕੀਦਾ ਹੁੰਦਾਗਾ। ਜੇ ਤੂੰ ਅੱਜ ਝੁਕ ਗਈ ਨਾ, ਤੇ ਤੈਨੂੰ ਇਹ ਝੁਕਣਾ ਸਾਰੀ ਉਮਰ ਦਾ ਪਛਤਾਵਾ ਰਹੂਗਾ। ਨਾਲੇ ਉਹ ਬੰਦਾ ਨਹੀਂ ਸੁਧਰਨ ਵਾਲਾ ਜਿਹਨੇ ਇੱਕ ਵਾਰੀ ਵੀ ਨਹੀਂ ਸੋਚਿਆਗਾ ਤੇਰੇ ਬਾਰੇ। ਨਾਲੇ ਤੇਰੇ 'ਚ ਕੀ ਕਮੀ ਆ? ਸੋਹਣੀ ਸੁਨੱਖੀ ਆ ਪੁੱਤ, ਤੇ ਅਸੀਂ ਕੀ ਕਮੀ ਛੱਡੀ ਆ? ਸਾਰੀ ਚੀਜ਼ ਦਿੱਤੀ ਆ ਉਹਨੂੰ, ਕੋਈ ਵੀ ਐ ਨਹੀਂ ਸੋਚੇਗਾ ਵੀ ਚੱਲ ਨਹੀਂ ਕੋਈ ਨਹੀਂ, ਸਾਰਾ ਕੁਝ ਹੈਗਾ ਇਹਨਾਂ ਦੇ ਘਰੇ।
ਮੰਮੀ, ਪਰ ਮੈਂ ਕੀ ਕਰਾਂ, ਮੈਂ ਨਾ ਲਾਡੀ ਨੂੰ ਬਹੁਤ ਪਿਆਰ ਕਰਦੀ ਹਾਂ, ਮੈਂ ਉਹਦੇ ਬਿਨਾਂ ਰਹਿ ਨਹੀਂ ਸਕਦੀ।
ਮੈਨੂੰ ਪਤਾ ਪੁੱਤ, ਤੂੰ ਬਹੁਤ ਪਿਆਰ ਕਰਦੀ ਆ, ਪਰ ਕੀ ਕਰਾਂ ਮੈਂ, ਮੈਨੂੰ ਤਾਂ ਆਪ ਕੁਛ ਸਮਝ ਨਹੀਂ ਆਉਂਦਾ ਗਾ। ਰੋ ਨਾ ਤੂੰ।
ਬੇ ਲਾਡੀ, ਆ ਹੁਣ ਕਿੱਧਰ ਨੂੰ ਬੋਦੀਆਂ ਵਾਹ ਲੀਆਂ ਤੂੰ?
ਮਾਂ, ਜਦੋਂ ਮੈਂ ਕਿਤੇ ਜਾਣਾ ਹੁੰਦਾ, ਆਹੀ ਕੁਛ ਸੁੱਖ ਕਰਦੀ ਸੀ, ਉਹੀ ਕੁਛ ਹੁਣ ਤੂੰ ਕਰਨ ਲੱਗ ਗਈ। ਮੇਰਾ ਨਹੀਂ ਘਰੇ ਜੀ ਲੱਗਦਾ। ਮੈਂ ਤੈਨੂੰ ਕਿਹਾ ਕੋਈ ਗੱਲ ਨਹੀਂ, ਮੈਂ ਆਪਦੇ ਯਾਰਾਂ ਦੋਸਤਾਂ ਕੋਲੇ ਜਾਣਾ, ਜਦੋਂ ਮੇਰਾ ਮਨ ਸੈੱਟ ਹੋ ਗਿਆ ਆ ਜਾਊਂਗਾ ਘਰੇ।
ਸੁੱਖ ਨਾ ਭਾਈ ਸੱਚੇ ਹੀ ਕਲੇਸ਼ ਕਰਦੀ ਸੀ। ਆ ਤੂੰ ਵੀ ਘਰੇ ਤਾਂ ਅੱਡੀ ਨਹੀਂ ਲਾਉਂਦਾ ਹੈਗਾ, ਉਧਰੋਂ ਆਇਆ ਉਧਰ ਵਗ ਗਿਆ, ਉਧਰੋਂ ਆਇਆ ਉਧਰ ਵਗ ਗਿਆ। ਚੱਲ ਹੁਣ ਤਾਂ ਸੁੱਖ ਦਾ ਵੀ ਆਂਚਾ ਮੁੱਕ ਗਿਆ, ਉਹ ਵੀ ਵਗ ਗਈ ਅਗਲੀ, ਹੁਣ ਕਿਉਂ ਨਹੀਂ ਫਿਰ ਤੇਰਾ ਜੀ ਲੱਗਦਾ? ਪਹਿਲਾਂ ਤਾਂ ਤੂੰ ਰੱਟ ਲਾ ਰੱਖੀ ਸੀ, ਹਾਏ ਸੁੱਖ ਵਗ ਜੇ, ਹਾਏ ਸੁੱਖ ਵਗ ਜੇ, ਹੁਣ ਕੀ ਹੋ ਗਿਆ?
ਮਾਂ, ਮੇਰੀ ਗੱਲ ਸੁਣ, ਸੁੱਖ ਗਈ ਨਾ, ਹੁਣ ਮੇਰੀ ਜ਼ਿੰਦਗੀ ਦੇ ਵਿੱਚ ਮਸਾਂ ਹੀ ਸੁੱਖ ਆਇਆ, ਠੀਕ ਹੈ? ਇਹ ਸੁੱਖ ਨੂੰ ਮੈਨੂੰ ਜਿਉਂ ਲੈਣ ਦਿਓ। ਕੋਈ ਗੱਲ ਨਹੀਂ, ਜਦੋਂ ਮੇਰਾ ਮਨ ਠੀਕ ਹੋ ਗਿਆ ਮੈਂ ਘਰੇ ਆ ਕੇ ਵੀ ਸੁੱਖ ਦਾ ਸਾਹ ਲੈ ਲੂੰਗਾ ਬਸ।
ਮੈਨੂੰ ਨਾ ਭਾਈ ਝੋਰਾ ਵੜ ਵੜ ਖਾਂਦਾ ਜੋ ਤੂੰ ਬਾਹਰ ਜਾਣਾ। ਆ ਬਹੂ ਤਾਂ ਘਰੋਂ ਵਗ ਗਈ, ਕੱਲ ਕਨਾ ਨੂੰ ਤੈਨੂੰ ਕੋਈ ਗੱਲਬਾਤ ਹੋ ਜੇ, ਦੱਸ ਮੇਰਾ ਕੀ ਬਣੂਗਾ?
ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹੁੰਦੇ ਹੋ? ਕੱਲ ਨੂੰ ਕੀ ਹੋ ਜਾਊਗਾ, ਤੁਹਾਨੂੰ ਕੁਝ ਨਹੀਂ ਹੁੰਦਾ, ਠੀਕ ਹੈ ਨਾ? ਮੈਨੂੰ ਜਾਣ ਦਿਓ ਅੱਜ। ਅੱਜ ਮੇਰੇ ਯਾਰਾਂ ਦੋਸਤਾਂ ਨਾਲ ਮੈਂ ਪਾਰਟੀ ਕਰਨੀ ਹੈ ਆਰਾਮਦਾਈ ਨਾਲ। ਉਹਨਾਂ ਨੂੰ ਮੈਂ ਦੱਸਤਾ ਵੀ ਐਂ ਕਰਕੇ ਭਾਈ ਸੁੱਖ ਗਈ ਘਰੋਂ, ਠੀਕ ਹੈ? ਅੱਜ ਪਾਰਟੀ ਸ਼ਾਰਟੀ ਕਰਨ ਦਿਓ ਮੈਨੂੰ, ਆਪਦਾ ਮਾਈਂਡ ਰਿਲੈਕਸ ਕਰਨ ਦਿਓ, ਫਿਰ ਉਸ ਤੋਂ ਬਾਅਦ ਚ ਆ ਜਾਊਂਗਾ ਘਰੇ।
ਨਾ ਉਹਨਾਂ ਨੂੰ ਦੱਸਣਾ ਜ਼ਰੂਰੀ ਸੀ ਵੀ ਮੇਰੀ ਬਹੂ ਘਰੋਂ ਵਗ ਗਈ? ਲੋਕ ਤਾਂ ਗੱਲਾਂ ਜੋੜਦੇ ਹੁੰਦੇ ਨੇ, ਆ ਤੈਨੂੰ ਹੁਣ ਲਾ ਦੇਣਗੇ ਪੀਣ ਜਿਆਦੇ।
ਕੁਝ ਨਹੀਂ ਹੁੰਦਾ, ਠੀਕ ਹੈ? ਤੁਸੀਂ ਫਿਕਰ ਨਾ ਕਰੋ, ਤੁਸੀਂ ਬਾਪੂ ਜੀ ਦੀ ਫਿਕਰ ਕਰੋ। ਬਾਪੂ ਜੀ ਨੂੰ ਘਰੇ ਸੱਦ ਲਓ ਬਸ, ਉਹ ਆ ਜਾਊਗਾ। ਮੈਨੂੰ ਨਹੀਂ ਪਤਾ, ਮੈਂ ਤਾਂ ਜਾਣਾ, ਸਿੱਧੀ ਜਿਹੀ ਗੱਲ ਹੈ।
ਸਾਰੇ ਭਾਈ ਆਪੋ ਆਪਦਾ ਸੁਣਾ ਦਿੰਦੇ ਹੋ, ਬਹੂ ਆ ਉਹ ਆਪਦੀਆਂ ਸੁਣਾ ਕੇ ਵਗ ਗਈ, ਆ ਤੂੰ ਆਪਦੀਆਂ ਸੁਣਾਤੀਆਂ, ਪਿਓ ਤੇਰਾ ਕੰਮ ਧੰਦੇ 'ਚ ਰਹਿੰਦਾਗਾ, ਆ ਮੈਂ ਹੀ ਆ ਬਸ ਕੱਲੀ, ਮੈਂ ਝਾਕੀ ਜਾਊਂ ਇੱਥੇ ਕੰਧਾਂ ਬੰਨੀ।
ਉਹ ਫਿਰ ਮਾਂ, ਮੈਂ ਕਿਹੜਾ ਕਿਸੇ ਕੁੜੀ ਚਿੜੀ ਕੋਲੇ ਚੱਲਿਆ ਬਾਹਰ? ਤੁਸੀਂ ਤਾਂ ਐਂ ਕਰਨ ਲੱਗ ਜਾਂਦੇ ਹੋ। ਸੁੱਖ ਹੁਣ ਗੱਭਰੂ ਜਵਾਨ ਆ, ਮੈਂ ਬਾਹਰ ਅੰਦਰ ਵੀ ਨਹੀਂ ਜਾ ਸਕਦਾ?
ਭਾਈ ਹੁਣ ਸੁੱਖ ਤਾਂ ਹੀ ਲੜਦੀ ਸੀ, ਅਗਲੀ ਘਰ ਵਾਲੀ ਤਾਂ ਫਿਰ ਸ਼ੱਕ ਕਰਦੀ ਹੋਈ ਆ ਵੀ ਇਹ ਕਿੱਥੇ ਜਾਂਦਾ, ਕਿਉਂ ਜਾਂਦਾ, ਕਿਉਂ ਨਹੀਂ ਘਰੇ ਵੜਦਾ।
ਕਰੀ ਜਾਣ ਦੇ ਸ਼ੱਕ ਫਿਰ, ਹੁਣ ਤਾਂ ਨਹੀਂ ਕੋਈ ਸ਼ੱਕ ਕਰਨ ਵਾਲਾ ਹੈਗਾ ਮਾਂ। ਹੁਣ ਤਾਂ ਮੇਰੀ ਪਿਆਰੀ ਮਾਂ ਤੂੰ ਆ, ਹੁਣ ਤਾਂ ਮੈਨੂੰ ਜਾ ਵੜਨ ਦੇ ਕਿਸੇ ਪਾਸੇ। ਹੁਣ ਨਾ ਤੁਸੀਂ ਕਲੇਸ਼ ਪਾਇਆ ਕਰੋ, ਠੀਕ ਹੈ ਨਾ?
ਕਲੇਸ਼ ਨਹੀਂ ਪਾਇਆ, ਤੂੰ ਤਾਂ ਭਾਈ ਇਹਨੂੰ ਕਲੇਸ਼ ਸਮਝ ਲੈਣਾ। ਮੇਰਾ ਦਿਲ ਨਹੀਂ ਟਿਕਦਾ। ਇੱਕ ਤਾਂ ਜਦੋਂ ਦੀ ਬਹੂ ਘਰੋਂ ਗਈ ਆ, ਕੁਛ ਮਰਜ਼ੀ ਆ ਭਾਵੇਂ, ਘਰੋਂ ਇੱਕ ਜੀ ਤਾਂ ਗਿਆ ਹੀ ਆ, ਮੇਰਾ ਚਿੱਤ ਨਹੀਂ ਠੀਕ ਰਹਿੰਦਾ।
ਚਿੱਤ ਨਹੀਂ ਠੀਕ ਰਹਿੰਦਾ, ਕਰ ਲੋ ਯਾਦ ਉਹਨੂੰ। ਦੇਖਿਆ ਨਹੀਂ ਸੀ ਜਦੋਂ ਤੂੰ ਆਈ ਸੀ ਕਿਵੇਂ ਬੋਲਦੀ ਸੀਗੀ? ਵਧੀਆ ਖਹਿੜਾ ਛੁੱਟ ਗਿਆ ਮਾਂ, ਹੁਣ ਕੋਈ ਨਵੀਂ ਲੈ ਆਵਾਂਗੇ, ਕੋਈ ਗੱਲ ਨਹੀਂ। ਘਰ ਦਾ ਦਹਿਲੀਜ਼ ਤਾਂ ਅੱਗੇ ਵਧੂਗੀ ਘਰ ਦੀ।
ਵੇ ਨਵੀਂ ਵੀ ਤਾਂ ਹੀ ਆਊਗੀ, ਤੂੰ ਆਪਦੇ ਆਪ ਚ ਸੁਧਾਰ ਤਾਂ ਲਿਆ। ਆ ਮੁੰਡਿਆਂ ਚ ਬਹਿ ਕੇ ਦਾਰੂ ਪੀ ਜਾਣਾ, ਭਾਨੀਆਂ ਮਾਰਨ ਵਾਲੇ ਕੰਨ ਤੇ ਹੀ ਖੜੇ ਹੁੰਦੇ ਨੇ।
ਕੋਈ ਗੱਲ ਨਹੀਂ, ਫਿਰ ਮੇਰੀ ਗੱਲ ਸੁਣ ਲਾ ਮਾਂ, ਠੀਕ ਹੈ? ਆ ਕੁਛ ਕੁ ਦਿਨ ਮੈਨੂੰ ਆਪਦੀ ਜ਼ਿੰਦਗੀ ਜਿਉ ਲੈਣ ਦੇ, ਉਦੋਂ ਬਾਅਦ ਚ ਭਾਵੇਂ ਮੇਰਾ ਵਿਆਹ ਕਰ ਦੀਂ ਕਿਤੇ ਮਰਜ਼ੀ, ਠੀਕ ਹੈ ਨਾ? ਪਾ ਲਈਂ ਜੂੜ।
ਚੱਲ ਭਾਈ ਅੱਜ ਜਾਇਆ, ਹੁਣ ਤੂੰ ਹੋ ਗਿਆ ਤਿਆਰ, ਤੇ ਮੈਨੂੰ ਦੱਸ ਪੁੱਛ ਕੇ ਜਾਇਆ ਕਰ, ਫੇਰ ਅਗਲੇ ਨੂੰ ਹਾਂ ਕਰਿਆ ਕਰ ਮੁੰਡਿਆਂ ਮੰਡਿਆਂ ਨੂੰ।
ਆਹੋ, ਕੋਈ ਗੱਲ ਨਹੀਂ, ਦੱਸ ਪੁੱਛ ਕੇ ਜਾ ਵੜਿਆ ਕਰੂੰਗਾ। ਬਾਪੂ ਨੂੰ ਕਹਿ ਦੀਂ ਨਾਲੇ ਤੂੰ ਅੱਜ ਆਉਂਦਾ ਨਹੀਂ ਗਾ ਮੈਂ ਹੱਥ ਨੇ।
ਲੈ ਕੇ ਬਾਪੂ ਨੂੰ ਕਹਿ ਦੀਂ ਮੈਂ ਆਉਂਦਾ ਨਹੀਂ ਆਥਣੇ, ਭਲਾ ਉਹ ਮੈਨੂੰ ਹਾਲ ਹਾਲ ਕਰੂਗਾ ਵੀ ਚੱਲ ਦਿਨੇ ਦਿਨੇ ਭਾਈ ਤੂੰ ਆਪਦੇ ਦੋਸਤਾਂ ਮਿੱਤਰਾਂ ਕੋਲੇ ਵਗ ਜਾ। ਅਖੇ ਮੈਂ ਆਥਣੇ ਨਹੀਂ ਆਉਂਦਾ, ਵੀ ਆਥਣੇ ਆ ਕੇ ਤਾਂ ਆਪਦੇ ਘਰੇ ਪੈ ਆ, ਮੇਰੀ ਰਾਤ ਕਿਵੇਂ ਲੰਘੂਗੀ? ਝੋਰਾ ਵੜ ਵੜ ਖਾਈ ਜਾਂਦਾ ਰਹਿੰਦਾਗਾ। ਇੰਨਾ ਕੁਛ ਹੋਈ ਜਾਂਦਾ ਦੁਨੀਆ ਤੇ, ਵੀ ਗੱਭਰੂ ਜਵਾਨ ਮੁੰਡੇ ਭਲਾ ਘਰੋਂ ਬਾਹਰ ਰਹਿੰਦੇ ਹੁੰਦੇ ਆ ਰਾਤ ਨੂੰ? ਇਹਨੂੰ ਵੀ ਭੋਰਾ ਸੂਹ ਨਹੀਂ ਹੈਗੀ ਮੁੰਡੇ ਨੂੰ।
ਕਿਹੜੇ ਵੇਲੇ ਦਾ ਇੱਥੇ ਖੜਾ ਲਿਆ ਯਾਰ ਬੁਲਾ ਕੇ, ਹਜੇ ਤੱਕ ਨਹੀਂ ਆਇਆ।
ਹੋਰ ਬਈ ਲਾਡੀ?
ਠੀਕ ਹੈ, ਵਧੀਆ।
ਜਿਹੜਾ ਕੰਮ ਤੂੰ ਆਖਿਆ ਸੀ ਹੋ ਗਿਆ।
ਹੋ ਗਿਆ? ਕੀ ਬਣਿਆ?
ਬਸ ਹੁਣ ਮਾੜੀ ਬੋਲਣ ਦੀ ਦੇਰ ਸੀਗੀ ਤੇ ਉਹ ਆਪ ਹੀ ਬੋਲ ਪਿਆ।
ਹਾਂ, ਲੱਗ ਗਿਆ ਪਤਾ?
ਲੱਗ ਗਿਆ।
ਕੀ ਕਹਿੰਦਾ?
ਕਿਵੇਂ ਗੇੜਾ ਮਾਰ ਲਿਆ ਅੱਜ?
ਉਹ ਯਾਰ, ਮੈਂ ਤੇਰੇ ਘਰ ਕੋਲ ਦੀ ਲੰਘਿਆ ਜਾਂਦਾ ਸੀਗਾ, ਮੈਂ ਕਿਹਾ ਚੱਲ ਨਵੀਨ ਨੂੰ ਮਿਲ ਜਾਂ ਜਾਂਦਾ।
ਉਹ ਨਹੀਂ ਨਹੀਂ, ਵਧੀਆ ਕੀਤਾ, ਚੱਲ ਤੂੰ ਆ ਗਿਆ। ਹੋਰ ਘਰੇ ਠੀਕ ਹੈ ਸਾਰੇ?
ਹਾਂ, ਸਾਰੇ ਵਧੀਆ। ਉਹ ਤੇਰੀ ਮੰਮੀ ਸੀਗੀ?
ਉਹ ਨਾ ਨਾ ਯਾਰ, ਇਹ ਤਾਂ ਮੇਰੀ ਮਾਮੀ ਸੀਗੀ।
ਅੱਛਾ, ਉਹ ਤੇਰੀ ਮਾਮੀ ਸੀਗੀ। ਤੂੰ ਨਾਨਕੀ ਰਹਿਣਾ, ਆਪਦੇ ਪਿੰਡ ਨਹੀਂ ਜਾਂਦਾ?
ਉਹ ਨਹੀਂ ਨਹੀਂ, ਜਾ ਵੜਦਾ ਕਦੇ ਕਦੇ ਪਿੰਡ ਵੀ ਐਂ ਤਾਂ।
ਅੱਛਾ, ਤੇਰੇ ਮੰਮੀ ਡੈਡੀ ਹੈ ਨਹੀਂ?
ਉਹ ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੈ, ਤਾਂ ਸਾਰਾ ਪਰਿਵਾਰ ਆਪਣਾ। ਇਹ ਤਾਂ ਮਾਮੀ ਇਕੱਲੀ ਹੈ ਨਾ ਯਾਰ, ਤਾਂ ਕਰਕੇ ਇੱਥੇ ਰਹਿਣਾ ਫਿਰ ਮੈਂ।
ਅੱਛਾ। ਤੇ ਮਾਮਾ ਹੈ ਨਹੀਂ ਤੇਰਾ?
ਨਹੀਂ, ਮਾਮਾ ਨਾ ਯਾਰ, ਡੈਥ ਹੋ ਗਈ ਸੀ ਮਾਮੇ ਦੀ, ਤਾਂ ਕਰਕੇ ਫਿਰ ਮਾਮੀ ਇਕੱਲੀ ਆ, ਮੈਂ ਹੀ ਰਹਿਣਾ ਇਕੱਲਾ ਮਾਮੀ ਕੋਲ।
ਤੇ ਜਵਾਕ ਜਵੂਕ ਕੋਈ ਇਹਨਾਂ ਦੇ?
ਉਹ ਨਾ, ਕੀ ਦੱਸਾਂ ਯਾਰ, ਕੁੜੀ ਸੀਗੀ ਇੱਕ, ਉਹ ਭੱਜ ਗਈ। ਹੁਣ ਕੀ ਦੱਸਾਂ ਤੈਨੂੰ, ਹੋਰ ਯਾਰ, ਤਾਂ ਕਰਕੇ ਹੁਣ ਇਕੱਲੀ ਆ ਫਿਰ, ਹੋਰ ਤਾਂ ਕੋਈ ਹੈ ਨਹੀਂ ਵਿਚਾਰੀ ਦਾ, ਮੈਂ ਹੀ ਆ, ਮੈਂ ਇੱਥੇ ਰਹਿਣਾ ਗਾ।
ਤੇ ਪਤਾ ਨਹੀਂ ਉਹਦਾ ਕੋਈ ਕੀਤਾ?
ਉਹ ਨਾ, ਪਤਾ ਕੀ, ਮਾਮੀ ਨੂੰ ਪਹਿਲਾਂ ਪਤਾ ਸੀ, ਉਹਨੇ ਕੀਤਾ ਸੀਗਾ ਯਾਰ। ਬਠਿੰਡੇ ਰਹਿੰਦੀ ਉਹ ਤਾਂ ਸ਼ਹਿਰ 'ਚ ਹੋਣਾ।
ਇਹੋ ਜਿਹੀ ਨੂੰ ਵੱਢ ਦਿੰਦੇ, ਜੇ ਪਤਾ ਹੀ ਹੈ ਕਿੱਥੇ ਆ।
ਉਹ ਪਤਾ ਕੀ ਗੱਲ ਆ ਜਸਕਰਨ ਯਾਰ, ਬਹੁਤ ਟਾਈਮ ਹੋ ਗਿਆ ਹੁਣ ਯਾਰ ਇਹ ਗੱਲ ਨੂੰ, ਨਾਲੇ ਆਪਾਂ ਕਿਉਂ ਕਿਸੇ ਦੀ ਸਿਰਦਰਦੀ ਲਈਏ ਯਾਰ।
ਮਾੜੀ ਗੱਲ ਆ ਯਾਰ, ਐ ਧੀਆਂ ਮਾਂ ਪਿਓ ਨੂੰ ਹਨਾ ਛੱਡ ਕੇ ਹਨਾ।
ਉਹ ਮਾੜੀ ਗੱਲ ਤਾਂ ਹੈਗੀ ਆ ਯਾਰ ਭਰਾਵਾ, ਫਿਰ ਜਦੋਂ ਉਹਨੇ ਨਹੀਂ ਸੋਚਿਆ ਹਨਾ, ਹੁਣ ਕੀ ਕਰ ਸਕਦੇ ਆ।
ਤੇ ਫਿਰ ਪਤਾ ਨਹੀਂ ਵੀ ਬਠਿੰਡੇ ਕਿਹੜੇ ਪਾਸੇ ਰਹਿੰਦੇ ਆ?
ਉਹ ਦੱਸਿਆ ਸੀਗਾ, ਦੀਪ ਰੂਪ ਨਗਰ ਚ ਦੱਸਿਆ ਸੀਗਾ ਯਾਰ ਬਠਿੰਡੇ, ਇੰਨਾ ਤਾਂ ਮੈਨੂੰ ਵੀ ਨਹੀਂ ਪਤਾ। ਹਾਂ।
ਠੀਕ ਹੈ।
ਹੋਰ ਤੂੰ ਦੱਸ, ਘਰੇ ਠੀਕ ਹੈ ਸਾਰੇ?
ਹਾਂ, ਸਾਰੇ ਵਧੀਆ। ਤੂੰ ਗਿਆ ਨਹੀਂ ਮੁੜ ਕੇ ਉੱਥੇ ਕਦੇ?
ਨਾ ਨਾ ਯਾਰ, ਮੈਂ ਤਾਂ ਫਿਰ ਕੀ ਲੈਣ ਜਾਣਾ, ਆਪਾਂ ਨੂੰ ਤਾਂ ਕੀ ਲੋੜ ਆ। ਚੱਲ ਆ ਜਾ ਫਿਰ, ਚਾਹ ਬਣ ਗਈ ਹੋਊਗੀ।
ਨਾ ਕੋਈ ਨਹੀਂ, ਮੈਂ ਚਾਹ ਨੂੰ ਤਾਂ
ਆ ਜਾ, ਕੋਈ ਨਹੀਂ, ਆ ਜਾ, ਚਾਹ ਉਹ ਯਾਰ ਬਣੀ ਹੋਈ ਆ, ਆ ਜਾ।
ਚੱਲ ਠੀਕ ਹੈ।
ਅੱਛਾ, ਬਸ ਠੀਕ ਹੈ। ਤੂੰ ਐਂ ਕਰ ਫਿਰ, ਆਥਣੇ ਘਰੇ ਆ ਜੀਂ, ਜਿਹੜੇ ਤੇਰੇ ਪੈਸੇ ਬਣਦੇ ਆ ਘਰੋਂ ਲੈ ਜੀਂ ਆ ਕੇ, ਠੀਕ ਆ?
ਹਾਂ।
ਕਿਸੇ ਕੋਲੇ ਗੱਲ ਨਾ ਦੱਸੀਂ।
ਨਹੀਂ ਨਹੀਂ, ਕਿਸੇ
ਤੇਰੇ ਤੇ ਮੇਰੇ ਵਿੱਚ ਹੀ ਇਹ ਗੱਲ ਰਹਿਣੀ ਚਾਹੀਦੀ।
ਬਾਈ ਬਣ ਕੇ ਤੂੰ ਵੀ ਐਂ ਨਾ ਕਰੀਂ ਵੀ ਹੋਰ ਕਿਸੇ ਨੂੰ ਐਂ ਨਾ ਕਹੀਂ ਵੀ ਪੈਸੇ ਕਰਕੇ ਇਹਨੇ ਐਂ ਕੀਤਾ, ਹਨਾ।
ਉਹ ਨਹੀਂ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਜੇ ਤੈਨੂੰ ਕੋਈ ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਈ ਨਾ, ਘਰੇ ਜਦੋਂ ਮਰਜ਼ੀ ਆ ਜੀਂ, ਚੰਗਾ?
ਕੋਈ ਨਹੀਂ।
ਆਹ ਤਾਂ ਤੂੰ ਮੇਰਾ ਬਹੁਤ ਵੱਡਾ ਕੰਮ ਕਰਤਾ।
ਕੋਈ ਨਹੀਂ, ਆਥਣੇ ਆਉਂਗਾ ਫਿਰ ਮੈਂ।
ਚੱਲ ਚੰਗਾ, ਮਿਲਦੇ ਆਂ।
ਠੀਕ ਹੈ, ਆਥਣੇ।
ਚੰਗਾ ਚੰਗਾ।
ਕੌਣ ਆ ਗਿਆ?
ਕੌਣ, ਕਿਹਨੂੰ ਮਿਲਣਾ?
ਇਹ ਘਰ ਮਨਿੰਦਰ ਦਾ ਨਹੀਂ ਹੈਗਾ ਜੀ?
ਮਨਿੰਦਰ? ਹਾਂ ਵੀਰੇ, ਮਨਿੰਦਰ ਇੱਥੇ ਹੀ ਰਹਿੰਦੀ ਹੈ, ਦੱਸੋ।
ਅੱਛਾ, ਇੱਥੇ ਹੀ ਰਹਿੰਦੀ ਹੈ। ਉਹ ਮੈਂ ਮਿਲ ਸਕਦਾ ਮਨਿੰਦਰ ਨੂੰ?
ਨਹੀਂ ਨਹੀਂ ਜੀ, ਹੁਣ ਤਾਂ ਮਨਿੰਦਰ ਘਰ ਨਹੀਂ ਹੈਗੀ, ਮਨਿੰਦਰ ਬਾਹਰ ਗਈ ਆ।
ਅੱਛਾ।
ਤੇ ਤੁਸੀਂ ਕੌਣ?
ਮੈਂ ਤੇ ਮਨਿੰਦਰ ਨਾ ਇਕੱਠੇ ਪੜ੍ਹਦੇ ਹੁੰਦੇ ਸੀਗੇ।
ਅੱਛਾ ਅੱਛਾ।
ਤੇ ਹਾਂ, ਸਾਡੀ ਤਾਂ ਬਹੁਤ ਮਤਲਬ ਕਿ ਗੂੜ੍ਹੀ ਦੋਸਤੀ ਸੀਗੀ। ਇਹ ਤਾਂ ਬਹੁਤ ਟਾਈਮ ਤੋਂ ਇਕੱਠੇ, ਮੈਂ ਤਾਂ ਹੁਣ ਕਾਫੀ ਟਾਈਮ ਹੋ ਗਿਆ ਸੀ ਮਿਲੇ ਨਹੀਂ ਗੇ, ਤਾਂ ਕਰਕੇ ਮੇਰਾ ਦਿਲ ਕੀਤਾ, ਮੈਂ ਕਿਹਾ ਚਲੋ ਮਨਿੰਦਰ ਨੂੰ ਮਿਲ ਕੇ ਆਵਾਂ, ਜਾ ਕੇ ਗੱਲਾਂ ਬਾਤਾਂ ਕਰਕੇ ਆਈਏ।
ਨਾ, ਤੁਹਾਨੂੰ ਕਿਵੇਂ ਪਤਾ ਲੱਗਿਆ ਮਨਿੰਦਰ ਇੱਥੇ ਰਹਿੰਦੀ ਆ?
ਉਹ ਬਸ ਐਂ ਪਤਾ ਲੱਗ ਗਿਆ ਜੀ, ਕਹਿੰਦੇ ਨਹੀਂ ਹੁੰਦੇ, ਕਹਿੰਦੇ ਜਦੋਂ ਮਿਲਣਾ ਹੋਵੇ ਉਦੋਂ ਬਸ ਪਤਾ ਲੱਗ ਹੀ ਜਾਂਦਾ ਹੁੰਦਾ। ਉਹ ਮੈਂ ਇੱਥੋਂ ਲੰਘਿਆ ਜਾਂਦਾ ਸੀਗਾ ਤੇ ਉਦੋਂ ਮੈਨੂੰ ਮਨਿੰਦਰ ਜਾਂਦੀ ਦਿਖੀ, ਮੈਂ ਦੇਖਿਆ ਤੁਹਾਡੇ ਘਰੇ ਅੰਦਰ ਐਂਟਰ ਹੋਈ ਸੀਗੀ ਮਨਿੰਦਰ।
ਅੱਛਾ ਅੱਛਾ।
ਹਾਂ।
ਵੀਰੇ, ਹੁਣ ਤਾਂ ਹੈ ਨਹੀਂ, ਤੁਸੀਂ ਫੇਰ ਆ ਜਿਓ।
ਦਰਅਸਲ ਨਾ ਮੈਨੂੰ ਜ਼ਰੂਰੀ ਕੰਮ ਸੀ ਮਨਿੰਦਰ ਤੱਕ, ਇੱਕ ਬਾਹਲੀ ਅਰਜੈਂਟ ਗੱਲ ਕਰਨੀ ਸੀ। ਜੇ ਹੋ ਸਕਦਾ ਤੇ ਮਨਿੰਦਰ ਅੰਦਰ ਹੀ ਹੈ ਤਾਂ ਬੁਲਾ ਦਿਓ ਉਹਨੂੰ।
ਨਹੀਂ ਨਹੀਂ ਵੀਰੇ, ਮੈਂ ਝੂਠ ਬੋਲ ਕੇ ਕੀ ਕਰਨਾ, ਮਨਿੰਦਰ ਹੈ ਨਹੀਂ ਗੀ। ਆ ਜਾਓ ਤੁਸੀਂ, ਚਾਹ ਪਾਣੀ ਪੀ ਲਓ।
ਨਹੀਂ ਨਹੀਂ ਜੀ, ਜੇ ਮਨਿੰਦਰ ਹੀ ਹੈ ਨਹੀਂ ਫਿਰ ਮੈਂ ਚਾਹ ਪਾਣੀ ਪੀ ਕੇ ਕੀ ਕਰਨਾ?
ਨਾ ਵੀਰੇ, ਜ਼ਰੂਰੀ ਤਾਂ ਨਹੀਂ ਵੀ ਤੁਸੀਂ ਮਨਿੰਦਰ ਹੁੰਦੇ ਚਾਹ ਪਾਣੀ ਪੀਣਾ। ਤੁਸੀਂ ਸਾਡੇ ਘਰ ਦੇ ਮਹਿਮਾਨ ਹੋ, ਸਾਡੇ ਘਰੇ ਆਏ ਹੋ, ਆ ਜਾਓ, ਚਾਹ ਪਾਣੀ ਤਾਂ ਪੀ ਕੇ ਜਾਇਓ।
ਨਹੀਂ ਨਹੀਂ, ਬਸ ਤੁਸੀਂ ਐਂ ਕਰੋ ਜੀ, ਜਦੋਂ ਮਨਿੰਦਰ ਆ ਗਈ ਨਾ ਮੈਨੂੰ ਫੋਨ ਕਰ ਦਿਓ, ਮੈਂ ਉਦੋਂ ਚਾਹ ਪਾਣੀ ਪੀ ਜਾਊਂਗਾ।
ਹੈਗਾ ਮਨਿੰਦਰ ਕੋਲ ਨੰਬਰ ਪਰ?
ਤੁਸੀਂ ਮੇਰੇ ਨੰਬਰ ਤੇ ਫੋਨ ਕਰ ਦਿਓ, ਤੁਸੀਂ ਮੇਰਾ ਨੰਬਰ ਲੈ ਲਓ ਤੇ ਜਦੋਂ ਮਨਿੰਦਰ ਆ ਗਈ ਨਾ ਤੇ ਤੁਸੀਂ ਇਸ ਨੰਬਰ ਤੇ ਮੈਨੂੰ ਫੋਨ ਕਰ ਦਿਓ, ਮੈਂ ਨਾਲ ਦੀ ਨਾਲ ਆ ਜਾਊਂਗਾ।
ਠੀਕ ਹੈ ਵੀਰੇ, ਕੋਈ ਗੱਲ ਨਹੀਂ, ਜਦੋਂ ਮਨਿੰਦਰ ਆ ਗਈ ਨਾ ਮੈਂ ਤੁਹਾਡੀ ਗੱਲ ਕਰਵਾ ਦੂੰਗੀ।
ਠੀਕ ਹੈ ਜੀ।
ਵੀਰੇ, ਚਾਹ ਪਾਣੀ ਤਾਂ ਪੀ ਕੇ ਜਾਂਦੇ।
ਨਹੀਂ, ਨਹੀਂ,
ਮਨਿੰਦਰ ਫਿਰ ਕਹੂਗੀ ਵੀ ਮੇਰਾ ਦੋਸਤ ਆਇਆ ਸੀ, ਤੁਸੀਂ ਚਾਹ ਪਾਣੀ ਵੀ ਨਹੀਂ ਪੁੱਛਿਆ।
ਨਹੀਂ, ਧੰਨਵਾਦ ਜੀ।
ਮੇਰੇ ਤੇ ਉਹਨੇ ਗੁੱਸਾ ਕਰਨਾ।
ਕੋਈ ਗੱਲ ਨਹੀਂ, ਜਦੋਂ ਮਨਿੰਦਰ ਆ ਗਈ ਨਾ ਉਹਨੂੰ ਇੱਕ ਵਾਰੀ ਦੱਸ ਦਿਓ ਕਿ ਤੇਰਾ ਦੋਸਤ ਮਿਲਣ ਆਇਆ ਸੀ, ਉਹ ਦੁਬਾਰੇ ਵੀ ਆਊਗਾ।
ਚਲ ਠੀਕ ਹੈ ਵੀਰੇ, ਕੋਈ ਗੱਲ ਨਹੀਂ।
ਤੁਸੀਂ ਮੈਨੂੰ ਫੋਨ ਕਰ ਦਿਓ।
ਠੀਕ ਹੈ ਵੀਰੇ, ਗੱਲ ਕਰਵਾ ਦੂੰ।
ਓਕੇ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਦੋਸਤ ਮਨਿੰਦਰ ਦਾ ਪਹਿਲਾਂ ਤਾਂ ਕਦੇ ਆਇਆ ਨਹੀਂ। ਹਾਏ ਰੱਬਾ, ਨੰਬਰ ਤਾਂ ਲੈ ਲਿਆ ਮੈਂ, ਉਹਦਾ ਨਾਮ ਤਾਂ ਪੁੱਛਣਾ ਹੀ ਭੁੱਲ ਗਈ। ਦੇਖਾਂ। ਹਾਏ ਓ ਰੱਬਾ, ਉਹ ਲੰਘ ਵੀ ਗਿਆ, ਮੈਂ ਵੀ ਪਾਗਲ ਨੇ ਨਾਮ ਨਹੀਂ ਪੁੱਛਿਆ। ਚਲ ਜਦ ਮਨਿੰਦਰ ਆ ਗਈ ਨਾ, ਗੱਲ ਕਰਵਾ ਦੂੰਗੀ ਵੀ ਭਾਈ ਤੇਰਾ ਦੋਸਤ ਆਇਆ ਸੀ।
ਹਾਂ ਦੇਖ ਲੈ, ਜਿਉਂ ਸੁੱਖ ਗਈ ਆ, ਸਾਰਾ ਕੰਮ ਆਪ ਨੂੰ ਕਰਨਾ ਪੈ ਗਿਆ। ਇੱਕ ਤਾਂ ਜੈਖਾਣੇ ਦਾ ਹੁਣ ਸੁਭਾਅ ਨਹੀਂ ਸੀ ਕੰਮ ਕਰਨ ਦਾ, ਆਪ ਹੀ ਕਰ ਲੈਂਦੀ ਸੀ ਉਹ। ਉਹ ਵੀ ਮੰਮੀ ਜੀ ਮੰਮੀ ਜੀ ਕਰਦੀ ਰਹਿੰਦੀ ਸੀਗੀ। ਮੈਨੂੰ ਤਾਂ ਸੱਚੀ ਹੁਣ ਐਂ ਜਿਹੀ ਹੋਈ ਜਾਂਦਾ ਵੀ ਐਵੇਂ ਵਗ ਗਈ ਵਿਚਾਰੀ। ਆ ਮੁੰਡਾ ਤਾਂ ਨਹੀਂ ਉਹ ਤੋਂ ਬਾਅਦ ਘਰੇ ਵੜਦਾ ਹੁਣ ਜਮੀ, ਨਾ ਇਹਦਾ ਪਿਓ ਵੜਦਾ। ਆ ਕੱਲੀ ਆ ਬੈਠੀ, ਕੰਧਾਂ ਵੀ ਨਹੀਂ ਝਾਕੀ ਜਾਂਦੀ ਆ। ਔਖਾ ਤਾਂ ਮੈਨੂੰ ਹੀ ਹੋ ਗਿਆ, ਨਾਲੇ ਕੰਮ ਧੰਦੇ ਦਾ।
ਤੇ ਊਂ ਵੀ ਐ ਸੱਚੀ ਚਿੱਤ ਹੀ ਨੀ ਜਣੋ ਕਿਤੇ ਲੱਗਦਾ ਹੈਗਾ, ਹੁੰਦੇ ਨਹੀਂ ਘਾਟ ਮਹਿਸੂਸ ਹੁੰਦੀ ਸੀਗੀ। ਆ ਗਈ ਤੋਂ ਪਤਾ ਲੱਗਦਾ ਵੀ ਸੁੱਖ ਦਾ ਵਿਚਾਰੀ ਦਾ ਕਿੰਨਾ ਸਹਾਰਾ ਸੀਗਾ। ਰਸੋਈ 'ਚ ਤਾਂ ਮੈਨੂੰ ਵੜਨ ਹੀ ਨਹੀਂ ਸੀ ਦਿੰਦੀ ਵਿਚਾਰੀ। ਹਾਏ ਹਾਏ, ਅੱਜ ਤਾਂ ਸਿਰ ਪੱਟ ਹੀ ਜਾਂਦਾ ਹੈ। ਪਤਾ ਨਹੀਂ ਤਾਂ ਭਾਈ ਕੰਮ ਵਾਲਾ ਕਰ ਲਿਆ, ਕਦੇ ਇੰਨਾ ਕੀਤਾ ਨਹੀਂ ਸੀਗਾ। ਸੁੱਖ, ਨੀ ਸੁੱਖ, ਲੈ ਸੁੱਖ ਨੂੰ ਬੋਲ ਮਾਰੀ ਜਾਂਦੀ ਆ। ਸੁੱਖ ਕਿੱਥੇ ਆ? ਉਹ ਤਾਂ ਹੁਣ ਨੂੰ 20 ਵਾਰੀ ਪੁੱਛ ਲੈਂਦੀ ਮੈਨੂੰ, ਮੰਮੀ ਕੀ ਹੋ ਗਿਆ, ਕਾਹਤੋਂ ਸਿਰ ਦੁਖੀ ਜਾਂਦਾ? ਹੁਣ ਤਾਂ ਚਾਹ ਪਾਣੀ ਮੈਨੂੰ ਕਰਕੇ ਦੇ ਦਿੰਦੀ। ਸੁੱਖ ਤਾਂ ਬਥੇਰਾ ਸੀ ਸੱਚੀ। ਅਸਲ 'ਚ ਨਾ ਜਦੋਂ ਬੰਦਾ ਕੋਲੇ ਨਹੀਂ ਹੁੰਦਾ, ਉਦੋਂ ਉਹਦੀ ਘਾਟ ਪਤਾ ਲੱਗਦੀ ਹੈ ਵੀ ਇਹਦੀ ਕੀਮਤ ਕੀ ਹੈ। ਮੈਂ ਵੀ ਵਿਚਾਰੀ ਨੂੰ ਵੱਢੂੰ ਖਾਊਂ ਵੱਢੂੰ ਖਾਊਂ ਕਰਦੀ ਰਹਿੰਦੀ ਸੀ ਉਹ ਤਾਂ ਸਾਰਾ ਦਿਨ। ਆ ਹੁਣ ਪਤਾ ਲੱਗਦਾ ਵੀ ਉਸੇ ਬਿਨਾਂ ਔਖੀ ਹੋਈ ਪਈ ਆਂ। ਇਹ ਤਾਂ ਪਿਓ ਪੁੱਤ ਘਰੇ ਨਹੀਂ ਖੜਦੇ, ਇਹਨਾਂ ਨੂੰ ਤਾਂ ਹੈ ਨਹੀਂ ਫਿਕਰ ਫਾਕਾ। ਆ ਲਾਡੀ ਨੇ ਤਾਂ ਜਮੀ ਹੁਣ ਸ਼ਰਮ ਦੀ ਲੋਈ ਲਾ ਰੱਖੀ ਆ, ਜਮੀ ਨਹੀਂ ਘਰੇ ਵੜਦਾ ਹੈਗਾ। ਸੱਚੇ ਪਿੱਟਦੀ ਸੀ ਭਾਈ ਉਹ ਵਿਚਾਰੀ। ਆ ਹੁਣ ਮੈਨੂੰ ਇੰਨਾ ਔਖਾ ਲੱਗਦਾ, ਅਗਲੀ ਨੂੰ ਤਾਂ ਲੱਗਣਾ ਹੀ ਆ ਭਾਈ, ਅਗਲੀ ਦਾ ਬੰਦਾ ਸੀ ਜਦੋਂ ਘਰੇ ਨਹੀਂ ਸੀ ਵੜਦਾ, ਫਿਕਰ ਤਾਂ ਹੋ ਹੀ ਜਾਂਦਾ ਹੈਗਾ। ਹੇ ਮਨਾ, ਬਹਿ ਜਾ ਚੁੱਪ ਕਰਕੇ ਮਨਾ, ਜਦੋਂ ਆਪਦੇ ਚ ਪਰੋਖ ਹੋਈ ਬਣਾ ਕੇ ਪੀ ਲਈ ਚਾਹ ਦੀ ਘੁੱਟ।
ਆ ਲਓ। ਮੈਂ ਤਾਂ ਤਾਂ ਨਹੀਂ ਸੀ ਚਾਹ ਬਣਾਈ, ਮੈਂ ਕਿਹਾ ਚੱਲ ਮਨਿੰਦਰ ਆਊਗੀ, ਉਹਦੇ ਆਈ ਤੇ ਬਣਾਉਂਗੀ, ਪਰ ਉਹ ਮਾਂ ਦੀ ਧੀ ਲੇਟ ਹੀ ਹੋ ਗਈ।
ਉਹ ਚੱਲ ਕੋਈ ਗੱਲ ਨਹੀਂ, ਡਿਊਟੀ ਦਾ ਕੰਮ ਇਹੋ ਜਿਹਾ ਹੀ ਹੁੰਦਾ।
ਮੈਂ ਤਾਂ ਉਹਨੂੰ ਐਂ ਵੀ ਦੱਸਣਾਗਾ ਵੀ ਭਾਈ ਅੱਜ ਤੈਨੂੰ ਕੋਈ ਮਿਲਣ ਆਇਆ ਸੀਗਾ, ਉਹਦਾ ਦੋਸਤ ਆਇਆ ਸੀ ਮਿਲਣ। ਮੈਂ ਤਾਂ ਚਾਹ ਪਾਣੀ ਨੂੰ ਇੰਨਾ ਜ਼ੋਰ ਲਾਇਆ, ਉਹ ਕਹਿੰਦਾ ਨਹੀਂ ਪੀਣੀ ਨਹੀਂ ਹੈਗੀ, ਵੀ ਮਨਿੰਦਰ ਜਦੋਂ ਆ ਗਈ ਵੀ ਉਹਦੇ ਆਏ ਤੋਂ ਹੀ ਪੀਊਂਗਾ ਜਦੋਂ ਉਹ ਆਊਗੀ।
ਦੋਸਤ ਆਇਆ ਸੀ?
ਹਾਂ।
ਕਿਹੜਾ ਦੋਸਤ?
ਮਨਿੰਦਰ ਦਾ, ਕਾਲਜ 'ਚ ਇਕੱਠੇ ਪੜ੍ਹਦੇ ਸੀਗੇ।
ਕੰਮੋ ਕਮਾਲ ਕਰਦੀ ਐ ਯਾਰ ਤੂੰ, ਦਿਮਾਗ ਤੋਂ ਕੰਮ ਲਿਆ ਕਰ ਮਾੜਾ ਮੋਟਾ।
ਕੀ ਹੋ ਗਿਆ? ਲੈ ਪਹਿਲੀ ਵਾਰ ਮਨਿੰਦਰ ਨੂੰ ਕੋਈ ਮਿਲਣ ਆਇਆ, ਹੁਣ ਮੈਂ ਮਨਾ ਕਰ ਦਿੰਦੀ?
ਕੀ ਕਹਿੰਦਾ?
ਬਾਹਲਾ ਹੀ ਖੁਸ਼ ਸੀਗਾ।
ਪਹਿਲੀ ਵਾਰ ਨਹੀਂ ਮਿਲਣ ਆਇਆ, ਮਿਲਣ ਪਹਿਲਾਂ ਉਹਦੇ ਉਹ ਵੀ ਆਈ ਸੀਗੀ, ਉਹਦੀ ਭੂਆ ਵਰਗੇ।
ਹਾਂ, ਫਿਰ ਉਹ ਤਾਂ ਉਹਦੇ ਰਿਸ਼ਤੇਦਾਰ ਸੀ, ਇਹ ਤਾਂ ਉਹਦਾ ਦੋਸਤ ਸੀਗਾ।
ਮੈਂ ਕਹੀ ਜਾਂਦਾ ਤੂੰ ਕਮਾਲ ਕਰਦੀ ਆ, ਕੀ ਪਤਾ ਕੌਣ ਸੀ ਕੌਣ ਨਹੀਂ ਸੀ। ਤੂੰ ਉਹਨਾਂ ਨੂੰ ਐਂ ਦੱਸਤਾ ਵੀ ਮਨਿੰਦਰ ਇੱਥੇ ਰਹਿੰਦੀ ਹੈਗੀ?
ਉਹ ਕਹਿੰਦਾ ਹਾਂ ਮੈਂ ਦੇਖਿਆ ਸੀ ਮਨਿੰਦਰ ਨੂੰ ਵੀ ਇੱਕ ਦਿਨ ਇੱਥੇ ਵੜਦੀ ਸੀ, ਕਹਿੰਦਾ ਤਾਂ ਕਰਕੇ।
ਯਾਰ ਕੰਮੋ ਮੈਨੂੰ ਤੂੰ ਕਹੀ ਜਾਂਦੀ ਆ ਵੀ ਕੋਈ ਹੱਲ ਕਰ ਹੱਲ ਕਰ, ਆਪ ਇੱਧਰ ਤੂੰ ਕੀ ਕਹੀ ਜਾਂਦੀ ਹੈਗੀ? ਦੱਸ ਤਾਂ ਦੇ ਮੈਨੂੰ, ਉਹਨੂੰ ਕਿਉਂ ਦੱਸਿਆ ਤੂੰ?
ਉਹਨੇ ਪੁੱਛਿਆ ਸੀ ਵੀ ਮਨਿੰਦਰ ਇੱਥੇ ਰਹਿੰਦੀ, ਮੈਂ ਤਾਂ ਦੱਸਿਆ।
ਓ ਯਾਰ ਤੂੰ ਵੀ ਕਮਾਲ ਕਰਦੀ ਆ, ਆਖੇ ਉਹਨੇ ਪੁੱਛਿਆ ਸੀਗਾ, ਕੱਲ ਨੂੰ ਆਪਣੇ ਘਰ ਦਾ ਕੋਈ ਭੇਤ ਲੈ ਜੂਗੀ, ਤੂੰ ਹਰੇਕ ਨੂੰ ਦੱਸਦੀ ਫਿਰੇਂਗੀ? ਕੀ ਪਤਾ ਕੌਣ ਸੀਗਾ ਕੌਣ ਨਹੀਂ ਸੀਗਾ, ਉਹਦਾ ਦੁਸ਼ਮਣ ਸੀ ਜਾਂ ਤਾਂ ਕੋਈ ਰਿਸ਼ਤੇਦਾਰ ਸੀ, ਕੀ ਪਤਾ ਤੈਨੂੰ ਜਾਣ ਕੇ ਆ ਕੇ ਕਹਿਤਾ ਹੋਵੇ। ਤੂੰ ਕੀ ਐਂ ਕਰਦੀ ਆ ਜਿਵੇਂ ਮਨਿੰਦਰ ਦੇ ਨਾਲ ਪਹਿਲਾਂ ਉਹਨੂੰ ਦੇਖਿਆ ਹੁੰਦਾ?
ਲੈ ਫਿਰ ਜੇ ਉਹਦਾ ਦੁਸ਼ਮਣ ਹੁੰਦਾ ਫਿਰ ਮੈਨੂੰ ਨੰਬਰ ਕਿਉਂ ਦੇ ਕੇ ਜਾਂਦਾ? ਉਹ ਤਾਂ ਮੈਨੂੰ ਨੰਬਰ ਵੀ ਦੇ ਕੇ ਗਿਆਗਾ ਵੀ ਮੇਰੀ ਗੱਲ ਕਰਾ ਦਿਓ।
ਕੀ ਪਤਾ ਕਿਉਂ ਨੰਬਰ ਦੇ ਕੇ ਗਿਆ। ਯਾਰ ਹਰੇਕ ਤੇ ਵਿਸ਼ਵਾਸ ਨਾ ਕਰਿਆ ਕਰ, ਕਲਯੁੱਗ ਆ, ਚੋਰਾਂ ਦਾ ਜ਼ਮਾਨਾ ਅੱਜ ਕੱਲ।
ਲੈ, ਹਾਏ ਓ ਰੱਬਾ, ਉਹ ਤਾਂ ਮੈਨੂੰ ਭੈਣ ਭੈਣ ਵੀ ਕਰੀ ਗਿਆ ਵਿਚਾਰਾ।
ਬਸ ਕਰੀ ਗਿਆ ਭੈਣ ਭੈਣ, ਜੇ ਕੋਈ ਗੱਲਬਾਤ ਹੋ ਗਈ ਉਹਨੂੰ ਮਨਿੰਦਰ ਨੂੰ, ਹੈ ਫੇਰ ਜ਼ਿੰਮੇਵਾਰ ਕੌਣ ਆ? ਕਿਤੇ ਐਂ ਤਾਂ ਨਹੀਂ ਦੱਸਤਾ ਵੀ ਉਹ ਨੌਕਰੀ ਕਰਦੀ ਆ ਫਲਾਨੇ ਥਾਂ ਤੇ?
ਨਹੀਂ ਨਹੀਂ, ਐਂ ਤਾਂ ਮੈਂ ਕੁਛ ਨਹੀਂ ਦੱਸਿਆ ਉਹਨੂੰ।
ਹੋਰ ਨਾ ਕਿਤੇ ਕਮਲਪੁਣਾ ਕਰਤਾ ਹੋਵੇ। ਗਾਹਾਂ ਨੂੰ ਨਾ ਦੱਸਿਆ ਕਰ, ਤੈਨੂੰ ਪਤਾ ਤਾਂ ਹੈ ਵੀ ਉਹਦੀ ਭੂਆ ਜੀ ਕੀ ਕਰਨ ਆਈ ਸੀ ਇੱਥੇ।
ਮੈਂ ਆਹ ਤਾਂ ਮੈਂ ਸੋਚਿਆ ਹੀ ਨਹੀਂ, ਖਬਰਾਂ ਉਹਨਾਂ ਨੇ ਭੇਜਿਆ ਹੋਵੇ ਕੋਈ, ਹਨਾ?
ਉਹੀ ਤਾਂ ਗੱਲ ਆ, ਆਖੇ ਮੈਂ ਤਾਂ ਉਹਨੂੰ ਦੱਸਤਾ ਮਨਿੰਦਰ ਇੱਥੇ ਰਹਿੰਦੀ ਆ।
ਉਹ ਤਾਂ ਵਿਚਾਰਾ ਜਿਹਾ ਲੱਗਿਆ ਮੈਨੂੰ।
ਵਿਚਾਰਾ ਜਿਹਾ ਨਹੀਂ ਲੱਗਿਆ, ਇੱਥੇ ਕਈ ਵਾਰੀ ਖੜ ਗਿਆ ਨਾ ਵੀ ਮਨਿੰਦਰ ਕਿੰਨੇ ਵਜੇ ਬਾਹਰ ਜਾਂਦੀ ਆ, ਕਿੰਨੇ ਵਜੇ ਆਉਂਦਾ, ਕਿਤੇ ਬਾਹਰ ਹੀ ਨਾ ਕੋਈ ਚੱਕ ਕੇ ਲੈ ਜੇ।
ਮੈਂ ਤਾਂ ਕਿਹਦੀ ਹਿੰਮਤ ਆ ਗਈ, ਉਹ ਕਿਹੜਾ ਘੱਟ ਆ, ਉਹਦੀ ਪਾ ਲੂ ਗਲ 'ਚ ਹੱਥ ਉਹ ਵੀ।
ਲੈ ਗਲ 'ਚ ਹੱਥ ਪਾਉਣ ਨੂੰ ਉਹਦੇ ਕੋਲ AK-47 ਚੱਕੀ ਹੁੰਦੀ ਆ, ਕੀ ਪਤਾ ਕੌਣ ਸੀ ਕੌਣ ਨਹੀਂ, ਕੀ ਪਤਾ ਗੁੰਡਾ ਸੀਗਾ, ਕੋਈ ਰਿਸ਼ਤੇਦਾਰ ਸੀਗਾ।
ਹੁਣ ਬਸ ਤੁਸੀਂ ਤਾਂ ਮੇਰੇ ਤੇ ਵਰਨਾ ਗਾ। ਮੈਂ ਦੇਵਾਂ ਨੰਬਰ, ਤੁਸੀਂ ਗੱਲ ਕਰ ਲਓ ਫਿਰ।
ਮੈਂ ਹੁਣ ਅਗਲੇ ਨਾਲ ਕੀ ਗੱਲ ਕਰੂੰਗਾ? ਕਮਾਲ ਕਰਦੀ ਆ ਯਾਰ ਤੂੰ, ਐ ਨਾ ਘਰ ਦਾ ਭੇਤ ਦਿਆ ਕਰ ਹਰੇਕ ਨੂੰ। ਕੱਲ ਨੂੰ ਕੋਈ ਚੋਰ ਉਚੱਕਾ ਆ ਜਾਊਗਾ, ਉਹਨੂੰ ਕਹਿ ਦੀਂ ਵੀ ਹਾਂ ਭਾਈ ਇੱਥੇ ਰਹਿੰਦੇ ਆ, ਇੱਥੇ ਸਾਡਾ ਕੁਛ ਆ।
ਹੋਰ ਮੈਂ ਤਾਂ ਕਮਲੀ ਆਂ, ਮੇਰਾ ਤਾਂ ਦਿਮਾਗ ਹੱਲਿਆ ਗਾ, ਮੈਂ ਉਹਨੂੰ ਕਹਿ ਦੂੰਗੀ ਵੀ ਹਾਂ ਭਾਈ ਸਾਡੀਆਂ ਚੀਜ਼ਾਂ ਚੱਕ ਕੇ ਲੈ ਜਾ ਘਰ
ਕਮਲ ਕੋਈ ਇੱਕ ਪਾਸੇ ਤਾਂ ਤੂੰ ਉਹਦਾ ਫਾਇਦਾ ਕਰੀ ਜਾਂਦੀ, ਇੱਕ ਪਾਸੇ ਤੂੰ ਉਹਦਾ ਐਡਰੈਸ ਦੇਈ ਜਾਂਦੀ ਵੀ ਹਾਂ ਭਾਈ ਮਨਿੰਦਰ ਇੱਥੇ ਰਹਿੰਦੀ ਆ। ਹੁਣ ਤਾਂ ਜੇ ਤੈਨੂੰ ਕੋਈ ਪੁੱਛੇ ਵੀ ਨਾ ਵੀ ਭਾਈ ਇੱਥੇ ਰਹਿੰਦੀ ਆ, ਕਹਦਿਆ ਕਰ ਨਾ ਇੱਥੇ ਕੋਈ ਮਨਿੰਦਰ ਨਹੀਂ ਰਹਿੰਦੀ।
ਹਾਂ, ਇਹ ਤਾਂ ਸਹੀ ਗੱਲ ਆ, ਇਹ ਤਾਂ ਮੈਂ ਸੋਚਿਆ ਹੀ ਨਹੀਂ ਹੈਗਾ ਗਾ ਵੀ ਇਹੋ ਜਿਹੀ ਵੀ ਕੋਈ ਗੱਲ ਹੋ ਸਕਦੀ ਹੈ। ਮੈਂ ਤਾਂ ਉਹਦੀਆਂ ਗੱਲਾਂ 'ਚ ਆ ਗਈ, ਮੈਨੂੰ ਤਾਂ ਇੰਨੀ ਖੁਸ਼ੀ ਜਿਹੀ ਹੋ ਗਈ ਕਿ ਮਨਿੰਦਰ ਨੂੰ ਪਹਿਲੀ ਵਾਰ ਉਹਦਾ ਕੋਈ ਕਾਲਜ ਟਾਈਮ ਦਾ ਦੋਸਤ ਮਿਲਣ ਆਇਆ ਗਾ। ਉਹ ਮੈਨੂੰ ਕਹਿੰਦਾ ਭੈਣੇ ਨੰਬਰ ਲੈ ਲੈ, ਮੈਂ ਉਹਦਾ ਨੰਬਰ ਲੈ ਲਿਆ। ਮੇਰੇ ਦਿਮਾਗ 'ਚ ਇਹੋ ਜਿਹੀ ਗੱਲ ਆਈ ਨਹੀਂ ਕੋਈ।
ਕੰਮੋ, ਗਾਂਹ ਵਾਸਤੇ ਨਾ ਇਹ ਗੱਲਾਂ ਦਾ ਧਿਆਨ ਰੱਖੀਂ। ਜਦੋਂ ਇਹਦੀ ਭੂਆ ਤੇ ਉਹਦਾ ਮੁੰਡਾ ਆਏ ਸੀ ਨਾ, ਉਦੋਂ ਵੀ ਤੂੰ ਕਹਿੰਦੀ ਸੀ ਮਨਿੰਦਰ ਨੂੰ ਪਹਿਲੀ ਵਾਰ ਕੋਈ ਮਿਲਣ ਆਇਆ, ਮੈਨੂੰ ਤਾਂ ਬਹੁਤ ਖੁਸ਼ੀ ਹੋਈ। ਤੇ ਹੁਣ ਦੇਖ ਲੈ ਵੀ ਉਹ ਕੀ ਕਰਤੂਤਾਂ ਕਰੀ ਜਾਂਦੇ ਆ, ਹੁਣ ਮਾਂ ਤੇ ਧੀ ਨੂੰ ਮਿਲਣ ਹੀ ਨਹੀਂ ਦਿੰਦੇ ਉਹ।
ਇਹ ਤਾਂ ਗੱਲ ਹੈਗੀ ਆ। ਚਲੋ ਕੋਈ ਨਾ, ਮੈਂ ਅੱਗੇ ਤੋਂ ਧਿਆਨ ਰੱਖੂੰ। ਠੀਕ ਆ, ਮੈਂ ਸਬਜ਼ੀ ਦੇਖ ਲਾਂ, ਸਬਜ਼ੀ ਰੱਖੀ ਹੋਈ ਹੈ।
ਜਾ ਦੇਖ ਲੈ ਕੋਈ। ਐ ਵੀ ਕਮਲਪੁਣਾ ਹੀ ਕਰਦੀ ਆ ਵੀ ਇੰਨਾ ਮਾੜਾ ਮੋਟਾ ਵੀ ਨਹੀਂ ਧਿਆਨ ਦਿੰਦੀ ਵੀ ਕੱਲ ਨੂੰ ਕੋਈ ਵੀ ਆ ਜਾਊਗਾ ਤੇ ਹਰੇਕ ਨੂੰ ਮੈਂ ਐਡਰੈਸ ਦੇ ਦੂੰਗੀ ਘਰ ਦਾ, ਸਾਰੀਆਂ ਚੀਜ਼ਾਂ ਦੱਸ ਦੂੰਗੀ ਭਾਈ ਇੱਥੇ ਪਿਆ ਗਾ। ਮਾੜਾ ਮੋਟਾ ਵੀ ਨਹੀਂ ਦਿਮਾਗ ਲਾਉਂਦੀ ਕੰਮੋ ਵੀ ਭੋਲੀ ਹੋ ਗਈ।
ਹਾਏ ਹਾਏ, ਸੋਚ ਸੋਚ ਕੇ ਸੱਚੀ ਮੇਰੇ ਤਾਂ ਦਿਮਾਗ ਹਿੱਲਣ ਵਾਲਾ ਹੋ ਰਿਹਾ ਵੀ ਕੀ ਬਣੂ। ਮੈਂ ਤਾਂ ਅੱਜ ਇਹਨਾਂ ਨੂੰ ਕਹਿਨੀ ਆ ਭਾਈ, ਜਾਂ ਤਾਂ ਪਿਓ ਪੁੱਤਾਂ ਚੋਂ ਇੱਕ ਜਣਾ ਘਰੇ ਰਿਹਾ ਕਰੋ, ਨਹੀਂ ਭਾਈ ਸੁੱਖ ਨੂੰ ਦੁਬਾਰੇ ਵਾਪਸ ਲਿਆਓ। ਲਾਡੀ ਨੂੰ ਕਹਿਨੀ ਆ ਵੀ ਭਾਈ ਦੇਖ ਲੈ ਗੱਲ ਕਰਕੇ, ਬਿਰਬਰਾ ਕੇ ਲਿਆ ਆ, ਮੈਨੂੰ ਹੀ ਔਖਾ ਹੋ ਰਿਹਾ। ਇਹਨਾਂ ਦਾ ਤਾਂ ਟਾਈਮ ਲੰਘ ਜਾਂਦਾ ਬਾਹਰ, ਕੱਲੀ ਘਰੇ ਮੈਂ ਤਾਂ ਊਈਂ ਐ ਪਾਗਲ ਹੋ ਜਾਊਂਗੀ। ਮੇਰਾ ਤਾਂ ਨਾ ਕਾਸੇ ਕੰਮ ਨੂੰ ਜੀ ਕਰਦਾ, ਨਾ ਘਰੇ ਜੀ ਲੱਗਦਾ ਗਾ। ਜਣੋ ਕੰਧਾਂ ਹੀ ਵੜ ਵੜ ਖਾਂਦੀਆਂ ਨੇਗੀਆਂ। ਚੱਲ ਸੱਸ ਨੂੰਹ ਸਾਰਾ ਦਿਨ ਬੋਲ ਬੁਲਾਰੇ 'ਚ ਸਾਡਾ ਟਾਈਮ ਪਾਸ ਤਾਂ ਹੋ ਜਾਂਦਾ ਸੀਗਾ। ਇਹਦੇ ਪਿਓ ਨੂੰ ਤੇ ਲਾਡੀ ਨੂੰ ਆ ਜਾਣ ਦੇ, ਕਰਦੀ ਆ ਗੱਲ ਵੀ ਲਾਡੀ ਭਾਈ ਬੜਿਆ ਭਲੋ ਕੇ ਨਾ ਲਿਆ, ਹਲੇ ਤਾਂ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਚੱਲ ਉਹਦੀ ਮਾਂ ਬਾਹਲੀ ਤੱਤੀ ਜਿਹੀ ਹੁੰਦੀ ਸੀਗੀ, ਉਹਨੂੰ ਕਹਿ ਦਾਂਗੇ ਭਾਈ ਵੀ ਅੱਗੇ ਤੋਂ ਤੁਹਾਨੂੰ ਕੋਈ ਸ਼ਿਕਾਇਤ ਨਹੀਂ ਆਉਂਦੀ। ਮੈਨੂੰ ਤਾਂ ਔਖਾ ਬਲਾ ਹੋ ਗਿਆ ਉਹ ਤੋਂ ਬਿਨਾਂ।
ਐਂ ਤਾਂ ਮੈਨੂੰ ਹੀ ਉਹ ਹੋ ਜੂ, ਮੈਂ ਤਾਂ ਟੈਨਸ਼ਨ 'ਚ ਨਾ ਰੋਟੀ ਪਾਣੀ ਨੂੰ ਜੀ ਕਰਦਾ ਜਿਉਂ ਗਈ ਹੈਗੀ। ਅੱਜ ਕਰਦੀ ਆ ਗੱਲ, ਆ ਜਾਣ ਦੇ ਇਹਨਾਂ ਨੂੰ ਪਿਓ ਪੁੱਤਾਂ ਨੂੰ। ਕੀ ਦੇਖੀ ਜਾਨਾ ਹੈ?
ਕੁਛ ਨਹੀਂ ਮਾਂ, ਟੀਵੀ ਲਾਇਆ ਸੀ।
ਮੈਂ ਤਾਂ ਨਾ ਭਾਈ ਟੀਵੀ ਟੂਵੀ ਕੁਛ ਨਹੀਂ ਚੰਗਾ ਲੱਗਦਾ, ਨਾ ਮੇਰਾ ਜਾਏ ਖਾਣੇ ਦਾ ਰੋਟੀ ਪਾਣੀ ਨੂੰ ਜੀ ਕਰਦਾ। ਮੈਂ ਤਾਂ ਨਾ ਹੋਣਾ ਕੀ ਸੀ, ਮੈਂ ਤਾਂ ਨਾ ਸੱਚੀ ਜਦੋਂ ਸੁੱਖ ਹੈਗੀ ਸੀਗੀ ਉਦੋਂ ਵੀ ਗੁੰਝਣਾ ਚ ਸੀ, ਹੁਣ ਉਹ ਬਾਗੀ, ਹੁਣ ਜੈ ਖਾਣੇ ਦੀ ਉਦੋਂ ਦੁੱਗਣੀ ਹੋਈ ਪਈ ਆ।
ਕੀ ਹੋ ਗਿਆ?
ਮੈਂ ਤੈਨੂੰ ਐਂ ਕਹਿੰਦੀ ਸੀ ਲਾਡੀ ਪੁੱਤ, ਬਰਿਆ ਭਲੋ ਕੇ ਨਾ ਸੁੱਖ ਨੂੰ ਹੀ ਲਿਆ ਤੂੰ।
ਉਹ ਮਾਂ, ਕਿਹੇ ਜਿਹੀਆਂ ਗੱਲਾਂ ਕਰੀ ਜਾਨੀ ਐ? ਹੈਂ? ਹੋਇਆ ਕੀ ਹੈਗਾ ਤੈਨੂੰ? ਮਸਾਂ ਤਾਂ ਹੱਥ ਜੋੜ ਕੇ ਘਰੋਂ ਕੱਢੀ ਆ ਉਹ, ਤੇ ਅੱਜ ਤੂੰ ਕਹੀ ਜਾਨੀ ਉਹਨੂੰ ਲਿਆ। ਮੈਂ ਇੱਥੋਂ ਉਥੋਂ ਨਹੀਂ ਲਿਆਈ ਜਾਂਦੀ, ਨਾ ਮੈਂ ਉਹਨੂੰ ਝੱਲ ਸਕਾਂ, ਸਿੱਧੀ ਜੀ ਗੱਲ ਆ।
ਲੈ ਭਾਈ, ਤੂੰ ਤਾਂ ਝੱਲ ਨਹੀਂ ਸਕਦਾ।
ਹਾਂ।
ਤੂੰ ਮੇਰੀ ਗੱਲ ਸੁਣ, ਜਾਂ ਫਿਰ ਭਾਈ ਪਿਓ ਪੁੱਤਾਂ ਚ ਇੱਕ ਜਣਾ ਆਪ ਘਰੇ ਰਿਹਾ ਕਰੋ। ਆਪ ਤਾਂ ਤੂੰ ਦੋ ਦਿਨਾਂ ਤੋਂ ਘਰੇ ਵੜਿਆ, ਆ ਐਡਾ ਘਰ ਮੈਨੂੰ ਤਾਂ ਵੱਢ ਖਾਣ ਨੂੰ ਆਉਂਦਾ।
ਤੇ ਫੋਨ ਕਰ ਲਿਆ ਕਰ, ਕਦੇ ਮਾਮੇ ਨੂੰ ਲਾ ਲਿਆ ਕਰ, ਕਦੇ ਕਿਸੇ ਨੂੰ ਲਾ ਲਿਆ ਕਰ, ਫੋਨ ਲਾ ਲਿਆ ਕਰ ਮਾਂ।
ਕੀ ਮਾਮੇ ਨੂੰ ਫੋਨ ਲਾ ਲਾਂ?
ਹਾਂ।
ਉਹ ਮਾਮਾ ਤੇਰਾ ਇੱਕ ਤਾਂ ਮੰਜੇ 'ਚ ਪਿਆ, ਹਜੇ ਤੱਕ ਠੀਕ ਨਹੀਂ ਵਿਚਾਰਾ। ਆ ਮੈਨੂੰ ਤੁਸੀਂ ਕਾਹਲੀ ਨਾਲ ਸੱਦ ਲਿਆ, ਨਹੀਂ ਵਿਚਾਰੇ ਦੇ ਦੋ ਤਿੰਨ ਦਿਨ ਮੈਂ ਕਢਾ ਆਉਂਦੀ, ਚੱਲ ਭੈਣ ਭਾਈ ਦਾ ਜੀ ਲੱਗ ਜਾਂਦਾ। ਹੁਣ ਤਾਂ ਭਾਈ ਮੇਰਾ ਨਾ ਤਾਂ ਘਰੋਂ ਬਾਹਰ ਜਾਣ ਨੂੰ ਜੀ ਕਰਦਾ, ਨਾ ਹੀ ਮੇਰਾ ਘਰੇ ਰਹਿਣ ਨੂੰ ਜੀ ਕਰਦਾ।
ਫਿਰ ਮਾਂ ਮੇਰੀ ਗੱਲ ਸੁਣ ਲੈ, ਸੁੱਖ ਨੂੰ ਤਾਂ ਮੈਂ ਲੈ ਕੇ ਨਹੀਂ ਆਉਂਦਾ, ਠੀਕ ਹੈ ਨਾ? ਤੁਸੀਂ ਆਪਦੀ ਰਾਏ ਕਰ ਲਓ, ਕੋਈ ਮੇਰਾ ਰਿਸ਼ਤਾ ਕਿਤੇ ਹੋਰ ਕਰ ਦਿਓ। ਸਿੱਧੀ ਜੀ ਗੱਲ ਤਾਂ ਆਪਣੇ ਕੋਲ ਇਹ ਹੈ, ਸੁੱਖ ਤਾਂ ਇੱਥੇ ਆ ਨਹੀਂ ਸਕਦੀ ਹੁਣ।
ਵੇ ਹੋਰ ਕਿਹੜਾ ਰਿਸ਼ਤਿਆਂ ਦੀਆਂ ਇੱਥੇ ਲੈਣਾਂ ਲੱਗੀਆਂ ਪਈਆਂ ਨੇ?
ਹਾਂ।
ਐਂ ਕੌਣ ਰਿਸ਼ਤਿਆਂ ਦਾ? ਹੁਣ ਅੱਧਿਆਂ ਨੂੰ ਤਾਂ ਐਂ ਆ ਵੀ ਮੁੰਡਾ ਪਹਿਲਾਂ ਵਿਆਹਿਆ ਹੋਇਆ ਤੇ ਅਗਲਾ ਗੱਲ ਹੀ ਨਹੀਂ ਛੇੜਦਾ। ਹੁਣ ਜੇ ਭਾਈ ਘਰ ਦਾ ਭੇਤ ਐਂ ਦਿੰਨੇ ਆ ਵੀ ਬਹੂ ਬਾਗੀ ਬਾਗੀ, ਨਾ ਤਾਂ ਆਪਣਾ ਹਜੇ ਉਹਦੇ ਨਾਲੋਂ ਨਿਬੜਿਆ।
ਨਿਬੜ ਜੂਗਾ ਮਾਂ, ਜਦੋਂ ਹੁਣ ਮੇਰੀ ਗੱਲ ਸੁਣੋ, ਲਈ ਗਏ। ਤੂੰ ਵੀ ਉਹਨੂੰ ਅਖੀਰਲੀ ਗੱਲ ਕਹਿਤੀ ਸੀ ਨਾ ਜਿਹੜੀ ਮੈਂ ਤੈਨੂੰ ਕਹੀ ਸੀ ਵੀ ਭਾਈ ਪਿੱਛੇ ਫਿਰ ਜੇ ਤੂੰ ਝਾਕੀ ਨਾ ਸਾਡੇ ਵੱਲ ਇੱਧਰ ਨੂੰ।
ਵੇ ਕਹਿ ਤਾਂ ਦਿੱਤੀ ਸੀ।
ਹਾਂ।
ਪਰ ਹੁਣ ਨਾ ਪਛਤਾਵਾ ਜਿਹਾ ਲੱਗ ਰਿਹਾ ਹੈ ਵੀ ਚੱਲ ਕੋਈ ਨਾ, ਉਹ ਜਾਣੇ, ਜਿਹੇ ਜੀ ਹੈਗੀ ਸੀ ਵਧੀਆ ਸੀ। ਮੈਨੂੰ ਤਾਂ ਨਾ ਉਹਦੇ ਮਗਰੋਂ ਜਾਣ ਦੀ ਮੈਨੂੰ ਤਾਂ ਲੋਡ ਜਿਹਾ ਬੋਝ ਜਿਹਾ ਪੈ ਰਿਹਾ। ਮੈਂ ਤਾਂ ਬਸ ਨਾ ਮੈਂ ਤੈਨੂੰ ਕੀ ਦੱਸਾਂ, ਮੇਰੇ ਤਾਂ ਸਾਹ ਵਿੱਚ ਹੀ ਨਹੀਂ ਆਉਂਦੀ ਗੱਲ ਵੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ।
ਮਾਂ ਮੇਰੀ ਗੱਲ ਸੁਣ, ਤੂੰ ਕੁਛ ਨਾ ਕਰ, ਹੈਂ, ਆ ਬੰਨੇ ਤੇਰੇ ਮੂਹਰੇ ਹੱਥ, ਠੀਕ ਹੈ, ਤੂੰ ਆਈਂ ਬੈਠੀ ਰਿਹਾ ਕਰ, ਜੋ ਕੁਛ ਤੈਨੂੰ ਚਾਹੀਦਾ ਆ ਟੀਵੀ ਪਿਆ ਕੋਲੇ, ਟੀਵੀ ਲਾ ਕੇ ਦੇਖ ਲਿਆ ਕਰ। ਬਸ ਗੱਲ ਸਿਰਫ ਇਹੀ ਆ ਕਿ ਮੇਰਾ ਖਹਿੜਾ ਛੁੱਟਣਾ ਸੀ, ਛੁੱਟ ਗਿਆ। ਹੁਣ ਤੂੰ ਦੁਬਾਰੇ ਨਾ ਮੇਰੇ ਗਲ ਦੇ ਵਿੱਚ ਟੱਲੀ ਨਾ ਬੰਨ੍ਹ।
ਵੇ ਮੇਰੇ ਤੇ ਤਾਂ ਤੂੰ ਬਥੇਰੀਆਂ ਸਿਆਣਪਾਂ ਘੋਟਦਾ।
ਹਾਂ।
ਅਕ ਟੀਵੀ ਲਾ ਕੇ ਬੈਠੀ ਰਿਹਾ ਕਰ। ਨਾ ਤੂੰ ਬਹਿ ਜਾ ਕਰ ਟੀਵੀ ਲਾ ਕੇ, ਆਪ ਤਾਂ ਕਹਿੰਦਾ ਮੈਂ ਯਾਰਾਂ ਮਿੱਤਰਾਂ 'ਚ ਜਾਣਾ, ਤੇ ਤੇਰੇ ਵਾਰੀ ਕਿਹੜਾ ਟੀਵੀ ਚੱਲਦਾ ਨਹੀਂ?
ਤੇ ਫਿਰ ਮਾਂ ਮੇਰੀ ਤਾਂ ਹੁਣ ਉਮਰ ਹੈ ਬਾਹਰ ਅੰਦਰ ਜਾਣ ਦੀ, ਜੇ ਮੈਂ ਨਾ ਜਾਊਂਗਾ ਫਿਰ ਹੋਰ ਕੌਣ ਜਾਊਗਾ?
ਭਾਈ ਉਮਰ ਦੇ ਹਿਸਾਬ ਨਾਲ ਹੈ ਤੁਸੀਂ ਤਾਂ ਜਵਾਕ ਹੋ, ਤੁਹਾਨੂੰ ਤਾਂ ਹੈ ਨਹੀਂ ਚੜ੍ਹੀ ਲੱਥੀ ਦੀ। ਆ ਸਾਡੇ ਵਰਗਿਆਂ ਨੂੰ ਪਤਾ ਚਾਰੇ ਪਾਸੇ ਟੈਨਸ਼ਨਾਂ, ਧੀਆਂ ਪੁੱਤਾਂ ਦੀਆਂ ਟੈਨਸ਼ਨਾਂ ਤਾਂ ਲੈ ਕੇ ਬਹਿ ਜਾਂਦੀਆਂ ਨੇ ਮਾਂ ਪਿਓ ਨੂੰ।
ਪਤਾ ਨਹੀਂ ਕੀ ਘੋਲ ਕੇ ਪਾ ਕੇ ਗਈ ਹੈ ਦਿਮਾਗ ਦੇ ਵਿੱਚ, ਹਜੇ ਦੋ ਦਿਨ ਨਹੀਂ ਹੋਏ ਉਹਨੂੰ ਗਈ ਨੂੰ, ਮਗਰੇ ਤੂੰ ਕਰਨ ਲੱਗ ਗਈ ਵੀ ਉਹਨੂੰ ਲਿਆ, ਉਹਨੂੰ ਲਿਆ, ਉਹਨੂੰ ਲਿਆ। ਮੈਂ ਨਹੀਂ ਲੈ ਕੇ ਆਉਂਦਾ, ਸਿੱਧੀ ਜੀ ਗੱਲ ਹੈ।
ਵੇ ਫਿਰ ਹੋਰ ਕਿਹੜਾ ਹੁਣ ਆਪਾਂ ਨੂੰ ਹੁਣੀ ਰਿਸ਼ਤਾ ਆਈ ਜਾਂਦਾ। ਅੱਧੇ ਲੋਕਾਂ ਨੂੰ ਤਾਂ ਐਂ ਵੀ ਮੁੰਡਾ ਵਿਆਹੀ ਹੋਇਆ, ਰਿਸ਼ਤਾ ਕੋਈ ਲੈ ਕੇ ਵੀ ਆਵੇ। ਜੇ ਹੁਣ ਆਪ ਤੋਂ ਅਗਲੇ ਨੂੰ ਦੱਸਦੇ ਆ ਭਾਈ ਬਹੂ ਬਾਗੀ, ਉਹਦੇ 'ਚ ਵੀ ਬੇਇੱਜ਼ਤੀ ਆ।
ਤੇ ਜ਼ਰੂਰੀ ਦੱਸਣਾ ਕਿਸੇ ਨੂੰ? ਦੱਸ ਕੇ ਲੈਣਾ ਕੀ ਹੈਗਾ ਉਹਦਾ, ਆਰਾਮ ਨਾਲ ਘਰੇ ਨਹੀਂ ਬੈਠੀਦਾ?
ਵੇ ਰਿਸ਼ਤਾ ਕੋਈ ਫੇਰ ਹੀ ਕਰਾਊ ਜੇ ਦੱਸਾਂਗੇ ਭਾਈ ਪਹਿਲਾਂ ਵਾਲੀ ਬਹੂ ਬਾਗੀ।
ਫਿਰ ਬਾਪੂ ਨੂੰ ਸੱਦ, ਬਾਪੂ ਨੂੰ ਕਹਿ ਕਰਾ ਤਲਾਕ, ਚੱਲ ਚੱਲੀਏ ਕਚਹਿਰੀਆਂ 'ਚ।
ਵੇ ਮੈਂ ਤਾਂ ਇਹੀ ਕਹਿਨੀ ਆ ਵੀ ਹਲੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਕਿਉਂ ਤਲਾਕਾਂ ਵਾਲੇ ਚੱਕਰਾਂ 'ਚ ਪੈਣਾ, ਕਚਹਿਰੀਆਂ ਦੇ ਗੇੜੇ ਖਾਈ ਜਾਵਾਂਗੇ, ਨਾਲੇ ਘਰ ਲਾ ਕੇ ਬਹਿ ਜਾਂਗੇ।
ਹਾਂ। ਲੈ ਕਮਾਲ ਹੋ ਗਈ ਮਾਂ ਤੇਰੇ ਵਾਲੀ। ਮੇਰੀ ਗੱਲ ਸੁਣ, ਤੈਨੂੰ ਘਰ ਦਾ ਵਾਰਸ ਚਾਹੀਦਾ ਕਿ ਨਹੀਂ ਚਾਹੀਦਾ ਹੈ? ਮੇਰੀ ਗੱਲ ਸੁਣ, ਮੇਰੇ ਨਾਲ ਦੇ ਜਿਹੜੇ ਵਿਆਹੇ ਗਏ ਸੀ ਨਾ, ਸਾਰਿਆਂ ਦੇ ਦੋ ਦੋ ਨਿਆਣੇ ਹੋ ਗਏ ਤੇ ਮੈਂ ਆ ਬੈਠਾ, ਤੂੰ ਆਪ ਦੇਖ ਲੈ। ਹੈ ਪਤਾ ਕੀ ਕੁਛ ਬੋਲਦੇ ਆ ਜਵਾਕ ਮੈਨੂੰ, ਜਿਹੜੇ ਮੇਰੇ ਨਾਲ ਦੇ ਹੈਗੇ, ਕਿੰਨਾ ਕੁਛ ਬੋਲਦੇ ਆ, ਮੇਰੇ ਚ ਨਗੋਚਾ ਕੱਢਦੇ ਆ। ਮੈਂ ਹੁਣ ਤੈਨੂੰ ਕੀ ਦੱਸਾਂ?
ਫਿਰ ਭਾਈ ਹੁਣ ਮੈਂ ਵੀ ਕੀ ਕਰਾਂ, ਵਾਰਸ ਤਾਂ ਚਾਹੀਦਾ ਹੈ, ਬਥੇਰਾ ਜੀ ਕਰਦਾ ਹੈ, ਮੇਰੇ ਵੀ ਵਿਹੜੇ 'ਚ ਪੋਤਾ ਖੇਡੇ ਹੈ। ਸਾਰੀਆਂ ਆਹ ਅਗਲੀਆਂ ਆਪਦੇ ਪੋਤਿਆਂ ਨੂੰ ਚੱਕ ਕੇ ਕੋਈ ਬਾਹਰ 'ਚ ਖੜੀ ਹੁੰਦੀ ਆ, ਕੋਈ ਕਿਵੇਂ ਆ। ਜਦੋਂ ਆਥਣੇ ਬਾਹਰ ਨਿਕਲਦੇ ਆ, ਹਾਰ ਕੇ ਅੰਦਰ ਵੜ ਜਾਈਦਾ ਚੁੱਪ ਕਰਕੇ, ਅਗਲੀਆਂ ਗੋਦੀ ਚੱਕੀ ਖੜੀਆਂ ਹੁੰਦੀਆਂ, ਫਿਰ ਸੌ ਸੌ ਕੁਛ ਪੁੱਛਦੀਆਂ ਨੇ ਲੋਕਣੀਆਂ।
ਬਸ ਫਿਰ ਮੈਂ ਤੈਨੂੰ ਸਹੀ ਗੱਲ ਦੱਸਾਂ, ਪਿੱਛੇ ਮੁੜ ਕੇ ਝਾਕਣ ਦੀ ਲੋੜ ਨਹੀਂ, ਨਾ ਤੈਨੂੰ ਤੇ ਨਾ ਮੈਨੂੰ। ਅੱਗੇ ਵਧੋ, ਠੀਕ ਹੈ? ਅੱਗੇ ਬਾਰੇ ਸੋਚੋ, ਅੱਗੇ ਹੁਣ ਕੀ ਕਰਨਾ, ਠੀਕ ਹੈ? ਸੁੱਖ ਦਾ ਨਾਂ ਹੁਣ ਅੱਜ ਤੋਂ ਬਾਅਦ ਘਰ ਦੇ ਵਿੱਚ ਨਾ ਲਈਂ ਮਾਂ।
ਚੰਗਾ ਭਾਈ, ਨਹੀਂ ਲੈਂਦੀ ਨਾਂ। ਤੁਸੀਂ ਤਾਂ ਕਿਸੇ ਨੇ ਸੁਣਨੀ ਨਹੀਂ, ਸਾਰੇ ਆਪੋ ਧਾਪ ਹੋ ਰਹੇ ਹੋ, ਕਿਸੇ ਦੀ ਗੱਲ ਨਹੀਂ ਸੁਣਨੀ, ਕਿਸੇ ਦੀ ਬਾਤ ਨਹੀਂ ਸੁਣਨੀ ਹੈਗੀ। ਲੈ ਵੀ ਦੱਸ, ਤੂੰ ਐਂ ਤਾਂ ਦੇਖ ਲੈ ਮੇਰੀ ਮਾਂ ਕਿੰਨੀ ਚਿੰਤਾ 'ਚ ਹੋਈ ਪਈ ਆ। ਹੈਂ, ਵਾਰਸ ਤਾਂ ਮੈਨੂੰ ਵੀ ਚਾਹੀਦਾ ਚੰਦਰਿਆ, ਮੈਨੂੰ ਕਿਹੜਾ ਚਾਹੀਦਾ ਨਹੀਂ। ਚੱਲ ਦੇਖਦੇ ਆਂ ਉਹਨੂੰ ਪਰਮਾਤਮਾ ਨੂੰ ਕੀ ਮਨਜ਼ੂਰ ਆ, ਕੋਈ ਜਿਹਦਾ ਬੰਨ ਸੁੱਬ ਦੁਬਾਰੇ। ਮੈਨੂੰ ਤਾਂ ਹੀ ਹੋ ਰਿਹਾ, ਪਹਿਲਾਂ ਹਜੇ ਤਲਾਕ ਹੋਊਗਾ, ਫੇਰ ਕਿਤੇ ਦੁਬਾਰੇ ਕੋਈ ਇਹਦਾ ਬੰਨ ਸੁੱਬ ਬਣੂਗਾ, ਫਿਰ ਉਹ ਪਤਾ ਨਹੀਂ ਕਹੀ ਜੀ ਆਊਗੀ, ਕਿਹੜਾ ਕਿਸੇ ਦੇ ਭਾਈ ਢਿੱਡ 'ਚ ਵੜੇ ਆਂਗੇ। ਉਹ ਤਾਂ ਬਸ ਚਿੰਤਾ ਖੜੀ ਹੋ ਗਈ, ਇੱਕ ਨਾ ਇੱਕ, ਇੱਕ ਮੁੱਕਦੀ ਹੈ, ਦੂਜੀ ਖੜੀ ਹੋ ਜਾਂਦੀ ਹੈ। ਪਾਵਾਂ ਕਿਸੇ ਕੰਮ ਨੂੰ ਹੱਥ, ਹੁਣ ਤਾਂ ਆਪ ਨੂੰ ਹੀ ਕਰਨਾ ਪਊਗਾ। ਕੱਲੀ ਆਂਗੀ, ਨਿਉਂਦੇ ਪਾ ਲਓ, ਕੋਕੇ ਪਾ ਲਓ।